ਬਈ ਉਦੋਂ ਮੈਂ ਕੋਰੀਡੋਰ ਤੇ ਪਾਣੀ ਵੇਖਿਆ, ਮੇਰਾ ਜੀ ਕਰੇ ਰੁਲ ਜਾ। ਮੈਂ ਕਿਹਾ ਬਰਬਾਦ ਹੋ ਗਏ, ਕੁਝ ਰਿਹਾ ਨੀ। ਮੈਂ ਉੱਥੇ ਬਹਿ ਕੇ ਇਕੱਲਾ ਹੀ ਰੋਂਦਾ ਰਿਹਾ। ਮੈਂ ਕਿਹਾ ਜੀ ਕਰਦੇ ਛਾਲ ਮਾਰਦਾ ਰਿਹਾ, ਕੁਝ ਨਹੀਂ, ਕੀ ਕਰਾਂਗੇ ਸਾਰੀ ਉਮਰ, ਕਿੱਥੋਂ ਕਮਾਵਾਂਗੇ ਮੰਮੀ ਹੋਣਾਂ ਨੇ, ਕੀ ਕਰਾਂ। ਆਹ ਹੁਣ ਰੱਬ ਨੇ ਏਡੀ ਏਡੀ ਮਾਰ ਮਾਰਤੀ, ਸਾਰਾ ਕੁਝ ਤਹਿਸ ਨਹਿਸ ਕਰਤਾ, ਕਿੱਥੋਂ ਉੱਠਣਾ ਭਾਜੀ ਸਾਰੀ ਉਮਰ, ਅੱਧੀ ਉਮਰ ਲੰਘ ਗਈ ਆ ਤੇ ਇਹ ਕੀ ਲਵਾਂਗੇ ਤੇ ਕੀ ਨਾ ਲਵਾਂਗੇ। ਨਾ ਕੋਈ ਕੱਪੜਾ ਰਹਿ ਗਿਆ, ਨਾ ਕੋਈ ਕੁਝ, ਨਾ ਕੋਈ ਬੈੱਡ ਆ ਬਈ, ਨਿੱਕੇ ਹੁੰਦੇ ਡੈਡੀ ਉਹਨਾਂ ਲੈ ਕੇ ਦਿੱਤੇ, ਉਹੀ ਬੈੱਡ ਆ ਜੀ, ਉਹੀ ਸਾਰਾ ਕੁਝ, ਉਹ ਵੀ ਨਹੀਂ ਬਣਾਏ ਜਾਣੇ ਸਾਡੇ ਕੋਲ ਜੀ। ਨਾ ਕੋਈ ਦਿੱਲੀ ਦਾ ਰਹਿ ਗਿਆ ਵਿਛਾਉਣ ਨੂੰ, ਨਾ ਪਾਉਣ ਨੂੰ ਰਹਿ ਗਿਆ, ਕੁਝ ਨਹੀਂ ਰਹਿ ਗਿਆ ਭਾਈ, ਬੜੇ ਬੁਰੇ ਹਾਲ ਹੋਏ। ਕੀ ਦੱਸੀਏ, ਰੋਣ ਨਿਕਲ ਉਦਾਂ ਦੇ ਰੋਣ ਦੇ ਮੈਨੂੰ ਤਾਂ ਸਾਰੇ ਕਹਿੰਦੇ ਨਾ ਰੋ, ਚੁੱਪ ਕਰ। ਮੈਂ ਕਿਹਾ ਅੱਗੇ ਲੱਭਦਾ ਨਹੀਂ, ਕੀ ਕਰਾਂਗੇ ਕੀ ਨਹੀਂ। ਬਈ ਸਾਰੀ ਉਮਰ ਲੰਘ ਗਈ ਜੀ, ਡੈਡੀ ਤੇ ਨਿੱਕੇ ਹੁੰਦੇ ਦੀ ਡੈਥ ਹੋ ਗਈ ਜੀ। ਉਦੋਂ ਦੀ ਮੈਂ ਦਸ ਪੰਦਰਾਂ ਹਜ਼ਾਰ ਤੇ ਮਸ਼ੀਨ ਚਲਾਉਂਦਾ ਸੀ, ਉਹ ਮੈਂ ਉਦੋਂ ਦੇ ਜੋੜ ਜੋੜ ਕੇ ਜੀ ਕੱਪੜੇ ਬਣਾਏ, ਕਦੀ ਕੋਈ ਬਣਾ ਲਿਆ, ਹਾਲੇ ਤੱਕ ਘਰ ਨਹੀਂ ਪਿਆ ਜੀ ਸਾਡੇ ਕੋਲ। ਆਹ ਰਾਸ਼ਨ ਲਿਆ ਕੇ ਰੱਖਿਆ ਸੀ, ਆਪਾਂ ਕਿਹਾ ਵੀ ਚੱਲ ਜੇ ਮੀਂਹ ਮੂੰਹ ਆਊਗਾ, ਪਾਣੀ ਆਊਗਾ, ਆਪਾਂ ਉੱਤੇ ਬਹਿ ਜਾਂਗੇ ਕੋਠੇ ਤੇ। ਪਾਣੀ ਇੰਨਾ ਹੀ ਸਾਰਾ ਕੁਝ ਇੱਥੇ ਰਹਿ ਗਿਆ, ਨਿਕਲਿਆ ਨਹੀਂ ਗਿਆ ਕੁਛ, ਨਾ ਹੀ ਕੱਢਿਆ ਗਿਆ। ਜੋ ਕੱਪੜਾ ਲੀੜਾ ਸੀ ਜੀ ਸਾਰੇ ਥੱਲੇ ਰਹਿ ਗਿਆ, ਨਾ ਕੋਈ ਇੱਕ ਚੀਜ਼ ਨਹੀਂ, ਬਟੂਆ, ਆਧਾਰ ਕਾਰਡ, ਪੈਲੀ ਦੇ ਜੋ ਵੀ ਆਧਾਰ, ਪਾਸਪੋਰਟ, ਸਾਰਾ ਕੁਝ ਇੱਥੇ ਰਹਿ ਗਿਆ, ਕੁਛ ਕੱਢਿਆ ਹੀ ਨਹੀਂ ਗਿਆ ਜੀ, ਇੰਨਾ ਪਾਣੀ ਆ ਗਿਆ। ਤੇ ਆਹ ਪਾਣੀ ਤੇ ਸਾਰੇ ਲੱਥ ਗਏ ਜੀ, ਹਾਲੇ ਵੀ ਇੰਨਾ ਇੰਨਾ ਪਾਣੀ ਆ ਜੀ ਸਾਡੇ ਘਰਾਂ 'ਚ। ਬਹੁਤ ਬੁਰਾ ਹਾਲ ਭਾਈ, ਕੋਈ ਚੀਜ਼ ਨਹੀਂ ਬਚੀ, ਕੋਈ ਕੁਛ ਨਹੀਂ ਜੀ।
ਰੋਣਾ ਨਹੀਂਗਾ ਮਨਪ੍ਰੀਤ, ਰੋਣਾ ਨਹੀਂਗਾ, ਲੋਕ ਖੜ ਕੇ ਤੇਰੇ ਨਾਲ ਆ ਕੇ ਖੜ ਜਾਣਗੇ। ਨਾ ਮੇਰਾ ਵੀਰ, ਰੋਣਾ ਨਹੀਂ,
ਰੋਣਾ ਆਉਂਦਾ ਜੀ ਵੇਖ ਕੇ ਵੀ ਕੁਝ ਅੱਗੇ ਹੈ ਨਹੀਂ ਜੀ, ਨਾ ਡੈਡੀ ਹੈ ਸਿਰ ਤੇ ਵੀ ਜਿਹੜਾ ਕਵੇ ਵੀ ਹਾਂ ਕੋਈ ਨਹੀਂ, ਹੌਸਲਾ ਕਰ, ਸਾਰਾ ਕੁਝ ਬਣ।
ਨਾ ਮੇਰਾ ਵੀਰ ਨਾ।
ਜਦੋਂ ਇੱਧਰ ਨੂੰ ਵੇਖਦੇ ਆ ਜੀ, ਭੁੱਬਾਂ ਨਿਕਲਦੀ ਅੰਦਰੋਂ ਅੰਦਰ ਹੀ ਵੀ ਕੀ ਕੀ ਹੋ ਗਿਆ, ਰੱਬ ਨੇ ਗਰੀਬਾਂ ਨਾਲ ਹੀ ਏਦਾਂ ਕਰਨਾ ਹੁੰਦਾ।
ਤੁਸੀਂ ਹਾਲਾਤ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਅਸੀਂ ਜਿੱਥੇ ਖੜੇ ਆ, ਕਿਸੇ ਦਾ ਘਰ ਇਸ ਤਰ੍ਹਾਂ ਦਾ ਹੋਵੇ, ਤੁਸੀਂ ਇਮੇਜਿਨ ਕਰਕੇ ਦੇਖੋ ਕਿ ਬੈੱਡ ਵਿਚਾਰਿਆਂ ਦਾ, ਜੋ ਸਮਾਨ, ਮੇਰੇ ਖਿਆਲ ਐਲ ਸੀ ਡੀ ਵੀ ਲਾਈ ਸੀ ਵੀਰੇ ਲਿਆ ਕੇ ਤੂੰ,
ਹਾਂ- ਹਾਂਜੀ ਜੀ, ਮੰਮੀ ਨੇ ਪੈਨਸਲਾਂ ਜੋੜ ਜੋੜ ਕੇ ਲਿਆਂਦੀ, ਦ- ਹਾਲੇ ਦੋ ਮਹੀਨੇ ਹੋਏ ਜੀ। ਮੰਮੀ ਨੇ ਹਾਂਜੀ ਸਾਰੇ ਆਪਾਂ ਤਾਂ ਬੈੱਡ ਤੇ ਰੱਖੇ ਵੀ ਇੰਨਾ ਪਾਣੀ ਨਹੀਂ ਆਉਣਾ, ਤੇ ਉਹ ਪਾਣੀ ਬਹੁਤ ਹੈ ਜੀ, ਸਾਰਾ ਕੁਝ ਹੀ ਥੱਲੇ ਹੀ ਰਹਿ ਗਿਆ ਜੀ, ਕੁਛ ਨਹੀਂ ਕੱਢਿਆ ਗਿਆ ਜੀ, ਪਾਣੀ ਬਹੁਤ ਤੇਜ਼ ਆਇਆ, ਬਸ ਆਪ ਹੀ ਜਾਨਾਂ ਬਚਾਈਆਂ ਜੀ।
ਸਾਰਾ ਕੱਪੜਾ ਲੀੜਾ ਵੀ ਸਾਰਾ ਖਰਾਬ ਹੋ ਗਿਆ।
ਪਰ ਇਹ ਚਿੱਟੀ ਕੋਠੀ ਵੇਖੀ ਹੈ ਨਾ ਤੇ ਜਾਂ ਉਰਲੀ ਕੋਠੀ ਵੇਖੀ ਆ, ਜੇ ਕੋਠੀ ਨਾ ਨਾ ਹੁੰਦੀ ਤੇ ਅੱਜ ਜਿੰਨੇ ਵੀ ਆਪਣੇ ਬੰਦੇ ਕੀ ਸਮਝ ਲਓ ਸਾਰਿਆਂ ਦੀਆਂ ਲਾਸ਼ਾਂ ਹੀ ਮਿਲਣੀਆਂ ਸੀਗੀਆਂ।
ਉਹਨਾਂ ਹਾਂ, ਤੁਸੀਂ ਨਿਕਲੇ ਕਿਵੇਂ ਫਿਰ ਸਾਰੇ?
ਮਤਲਬ ਸਮਝ ਲਓ ਵੀ ਅਪ- ਭਾਜੀ ਪ- ਤੁਹਾਨੂੰ ਕੀ ਬਿਆਨ ਕਰੀਏ, ਆਪਾਂ ਭੱਜ ਭੱਜ ਕੇ ਸਾਡੇ ਬੰਦਿਆਂ ਨੇ ਜਾਨਾਂ ਬਚਾਈਆਂ।
ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਪਹੁੰਚੇ, ਨਹੀਂ ਤੇ ਤੁਹਾਨੂੰ ਪਤਾ ਜੀ ਗਰੀਬਾਂ ਦੇ ਕੌਣ ਹੁੰਦਾ ਜੀ। ਸਹੀ ਗੱਲ ਹੈ ਜੀ, ਤਗੜੇ ਤਗੜੇ ਲੋਕਾਂ ਦੇ ਆ ਕੇ ਜਾਈ ਜਾਂਦੇ, ਲੀਡਰ ਵੀ ਜਿਹੜੇ ਆਉਂਦੇ ਉੱਥੋਂ ਸੜਕ ਤੋਂ ਚੱਲ ਜਾਂਦੇ ਜੀ। ਇੱਧਰ ਕੋਈ ਨਹੀਂ ਵੇਖਿਆ ਕਿ ਇਹਨੂੰ ਰਾਸ਼ਨ ਮਿਲਿਆ ਜਾਂ ਕਿਸੇ ਨੂੰ ਰੋਟੀ ਮਿਲੀ ਜਾਂ ਨਹੀਂ ਜੀ, ਕਿਸੇ ਨੂੰ ਨਹੀਂ ਕੋਈ।
Thank you so much Simran, ਤੁਹਾਡੇ ਵਰਗੇ ਯੰਗ ਜਰਨਲਿਸਟ ਆ ਕੇ ਇਹੋ ਜੀਆਂ ਜਦੋਂ ਸਟੋਰੀਆਂ ਕਰ ਰਹੇ ਤਾਂ ਇਹ ਅਸਲ ਜਰਨਲਿਜ਼ਮ ਹੈ। ਧੰਨਵਾਦ।
ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ। ਇਹ ਮੇਰਾ ਇੱਕੋ ਹੀ ਮਕਸਦ ਸੀਗਾ, ਇਸ ਬਾਈ ਦੀ ਹੈਲਪ ਹੋ ਜਾਵੇ ਕਿਸੇ ਨਾ। ਨਹੀਂ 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 ਬਾਈ,
ਨਾ ਨਾ ਵੀਰੇ, ਆਹ ਕੰਮ ਨਹੀਂ ਕਰਨਾ।
ਨਹੀਂ ਬਾਈ, ਆਹ
ਇਹ ਕੰਮ ਨਹੀਂ ਕਰਨਾ, ਆਪਾਂ ਚੜ੍ਹਦੀ ਕਲਾ ਵਾਲੇ ਲੋਕ ਆ।
ਬਾਈ ਆਹ ਕੰਮ ਆਹ
ਕਿਸੇ ਦੇ ਵੀ ਪੈਰ ਨਹੀਂ ਫੜਨੇ ਜ਼ਿੰਦਗੀ ਦੇ ਵਿੱਚ।
ਕੋਈ ਨਹੀਂ ਆਇਆ ਜੀ ਇੱਥੋਂ ਤੱਕ ਆ ਵੀਰ ਉੱਤੇ।
ਰਿਐਲਿਟੀ ਹੈ ਭਾਜੀ।